ਹਾਂਜੀ ਸਰ, ਕੀ ਮਾਮਲਾ ਹੈਗਾ ਜਿਹਨੂੰ ਲੈ ਕੇ ਆਏ ਤੁਸੀਂ ਪ੍ਰੈਸ ਕਾਨਫਰੰਸ?
ਅ, ਮਾਣਯੋਗ ਐਸਐਸਪੀ ਸਾਹਿਬ ਕਪੂਰਥਲਾ ਸ਼੍ਰੀ ਗੌਰਵ ਤੂਰਾ ਆਈਪੀਐਸ ਜੀ ਤੇ ਡੀਐਸਪੀ ਸਬ ਡਿਵੀਜ਼ਨ ਸ਼੍ਰੀ ਸ਼ੀਤਲ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਅਸੀਂ ਦੋ ਮੁਕੱਦਮਿਆਂ ਨੂੰ ਟਰੇਸ ਕੀਤਾ ਹੈ, ਜਿਹਦੇ ਵਿੱਚ ਇੱਕ ਵਾਰਦਾਤ ਔਜਲਾ ਫਾਟਕ ਨੇੜੇ ਇੱਕ ਲੜਕੀ ਪਾਸੋਂ ਦੋ ਕੇਟੀਐਮ ਸਵਾਰ ਅਣਪਛਾਤੇ ਨੌਜਵਾਨਾਂ ਵੱਲੋਂ ਮੋਬਾਈਲ ਫੋਨ ਖੋਹ ਖੋਹ ਕਰਨ ਸੰਬੰਧੀ ਮੁਕੱਦਮਾ ਦਰਜ ਕੀਤਾ ਗਿਆ ਸੀਗਾ, ਜਿਸ ਨੂੰ ਸਾਡੀ ਥਾਣਾ ਸਿਟੀ ਪੁਲਿਸ ਦੀ ਟੀਮ ਨੇ ਸੀਸੀਟੀਵੀ ਕੈਮਰਿਆਂ ਦੀ ਮਦਦ ਦੇ ਨਾਲ ਟਰੇਸ ਕੀਤਾ, ਜਿਸ ਦੇ ਵਿੱਚ ਅਸੀਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਹਨਾਂ ਦੇ ਕੋਲੋਂ ਜਿਹੜਾ ਕੇਟੀਐਮ ਬਾਈਕ ਜਿੱਥੇ ਉਹਨਾਂ ਨੇ ਵਾਰਦਾਤ ਕੀਤੀ ਸੀ ਉਹ ਬਰਾਮਦ ਕੀਤੀ ਹੈ ਤੇ ਜਿਹੜਾ ਖੋਹ ਕੀਤਾ ਹੋਇਆ ਮੋਬਾਈਲ ਬਰਾਮਦ ਕੀਤਾ ਗਿਆ। ਜਿਹੜੇ ਦੋਸ਼ੀ ਹੈ, ਇਹਨਾਂ ਦੇ ਨਾਮ ਹੈ ਇੱਕ ਗੁਰਜਿੰਦਰ ਸਿੰਘ ਪੁੱਤਰ ਸਤਨਾਮ ਸਿੰਘ ਵਾਸੀ ਖੋਜੇਵਾਲ ਦਾ ਰਹਿਣ ਵਾਲਾ ਹੈ ਤੇ ਦੂਸਰਾ ਨਛੱਤਰ ਸਿੰਘ ਪੁੱਤਰ ਸਰਬਜੀਤ ਸਿੰਘ, ਇਹ ਧਾਲੀਵਾਲ ਤੋਂ ਦਾ ਰਹਿਣ ਵਾਲਾ ਹੈ।
ਇਹਨਾਂ ਦਾ ਸਰ ਪੁਰਾਣਾ ਵੀ ਕੋਈ ਬੈਕ ਕ੍ਰਿਮੀਨਲ ਰਿਕਾਰਡ ਹੈਗਾ ਕੋਈ?
ਇਹਨਾਂ ਦੇ ਵਿੱਚ ਜਿਹੜਾ ਨਛੱਤਰ ਸਿੰਘ ਹੈ, ਇਹਦੇ ਤੇ ਪਹਿਲਾਂ ਵੀ ਲੁੱਟਾਂ ਖੋਹਾਂ ਦੇ ਤਿੰਨ ਮੁਕੱਦਮੇ ਦਰਜ ਤੇ
ਕਿਹੜੀ ਕਿਹੜੀ ਸਰ ਅ, ਧਾਰਾ ਲਗਾ ਕੇ ਇਹਨਾਂ ਤੇ?
ਇਹਨਾਂ ਤੇ ਅਸੀਂ ਸਨੈਚਿੰਗ ਦਾ ਮੁਕੱਦਮਾ ਨੰਬਰ ਤਿੰਨ ਸੌ ਵੀਹ ਥਾਣਾ ਸਿਟੀ ਕਪੂਰਥਲਾ ਦੇ ਵਿੱਚ ਦਰਜ ਕੀਤਾ ਗਿਆ ਸੀ ਤਿੰਨ ਸੌ ਚਾਰ ਬੀਐਨਐਸ ਦੇ ਤਹਿਤ। ਤੇ ਇਸੇ ਤਰ੍ਹਾਂ ਹੀ ਇੱਕ ਹੋਰ ਵਾਰਦਾਤ ਜਿਹੜੀ ਫੱਤੂ ਢਿੰਗਾ ਚੁੰਗੀ ਦੇ ਨੇੜੇ ਹੋਈ ਸੀਗੀ, ਉਸ ਦੇ ਵਿੱਚ ਵੀ ਦੋ ਨੌਜਵਾਨਾਂ ਵੱਲੋਂ ਇੱਕ ਵਿਅਕਤੀ ਕੋਲੋਂ ਪੈਸੇ ਦੀ ਲੁੱਟ ਤੇ ਉਸ ਦੀ ਮੁੰਦਰੀ ਖੋਹੀ ਗਈ ਸੀਗੀ। ਉਹਦੇ ਵਿੱਚ ਵੀ ਅਸੀਂ ਦੋ ਜਿਹੜੇ ਲੜਕਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਨਾਮ ਸੁਖਜਿੰਦਰ ਸਿੰਘ ਪੁੱਤਰ ਰਾਮਕ੍ਰਿਸ਼ਨ ਤੇ ਅਜੇ ਕੁਮਾਰ ਪੁੱਤਰ ਸੋਮਨਾਥ, ਇਹ ਦੋਨੇ ਮੁਹੱਲਾ ਮਤਾਬਗੜ੍ਹ ਦੇ ਰਹਿਣ ਵਾਲੇ ਆ। ਤੇ ਇਹਨਾਂ ਕੋਲੋਂ ਵੀ ਜਿਹੜੀ ਖੋਹ ਕੀਤੀ ਗਈ ਕਰੰਸੀ ਬਰਾਮਦ ਕੀਤੀ ਗਈ।
ਇਹਨਾਂ ਦਾ ਵੀ ਕੋਈ ਸਰ ਬੈਕ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਹੈ ਇਹਨਾਂ ਦੀ?
ਇਹਨਾਂ ਤੇ ਵੀ ਪਹਿਲਾਂ ਇੱਕ ਇੱਕ ਮੁਕੱਦਮਾ ਦਰਜ ਹੈ।